ਇਹ ਗਿਰੀਆਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਆਪਣਾ ਕੰਮ ਚੱਲਦਾ ਘਰ ਤੋੜਨ ਦਾ। ਤੇ ਕੱਲ੍ਹ ਤਾਂ ਤੁਸੀਂ ਦੇਖ ਲੈਣਾ, ਲੈਂਟਰ ਤਾਂ ਆਪਣਾ ਸਾਰਾ ਤੋੜਤਾ, ਬਸ ਸਰੀਆ ਰਹਿ ਗਿਆ, ਸਰੀਆ ਕੱਢ ਦੇਣਾ ਅੱਜ। ਤੇ ਅੱਜ ਕਮਰੇ ਵੀ ਸਾਰੇ ਢਾਹ ਦੇਣੇ। ਕਮਰੇ ਤਾਂ ਐਨ ਫਟਾਫਟ ਢਾਉਣੇ, ਕਿਉਂਕਿ ਹੁਣ ਇੱਟਾਂ ਹੀ ਲੈਂਟਰ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਅੱਜ ਪਰੀਰਾ ਨੇ ਵੀ ਆਉਣਾ ਲੱਖੜੀਆਂ ਬੰਨ੍ਹਣ। ਤੇ ਕਰਦੇ ਵੀਡੀਓ ਸ਼ੁਰੂ, ਅੱਜ ਮਿਕਸ ਹੀ ਬਲੌਗ ਹੋਊਗਾ ਸਾਰਾ ਹੀ।
ਦੋ ਕਾ ਢਾਈ ਕਿਲੋ।
ਹੁਣ ਸਰੀਆ ਨਿਕਲਣ ਲੱਗ ਗਿਆ।
ਬਸ ਇੱਥੇ ਛੱਡੀ ਚੱਲ, ਬਾਅਦ ਚੋਂ ਕਰ ਦਿੰਦੇ ਆ, ਇੱਧਰ ਤੇ ਗੇਰੀ ਚੱਲ। ਹਾਂ, ਚੱਕ ਆਹ
ਉਹਦਾ ਡਰੇ ਨੀ ਲੱਗਦਾ ਇਹ ਤਾਂ। ਕੰਧ ਪਰ ਆਏ ਹੋ ਬੈਠੇ ਆ।
ਖੋਲ ਦੇ ਯਾਰ, ਖੋਲੀ ਨਹੀਂ ਹੈਗੀ ਬਈ ਤਾਂ।
ਮੈਂ ਤਾਂ ਡਰੇ ਨਹੀਂ ਹੈ ਉਹਨਾਂ ਨੂੰ। ਉਹਦਾ ਡਰੇ ਨਹੀਂ, ਮੈਂ ਕੰਧ ਪਰ ਆਏ ਬੈਠੇ।
ਹਾਂ,
ਡਰੇ ਨਹੀਂ ਹੈ ਮੈਂ ਕਿ ਉੱਧਰ।
ਨਾ ਨਾ,
ਬੰਨ ਹੋਇਆ ਬਣਾ।
ਆ ਤਾਰ ਖੋਲੀ ਨਹੀਂ ਕੇਬਲ ਦੀ ਉੱਥੇ ਤੇ ਸਰੀਏ ਗੱਲ ਤੇ।
ਕਿਹੜੀ
ਆ ਜਿਹੜੀ ਬੰਨੀ ਵੀ ਤੇ ਇਹਦੀ ਕਿੱਥੇ ਖੁੱਲੀ ਆ?
ਖੋਲਤੀ ਇਹਦੇ ਸਾਰੇ?
ਉਹ ਦੇ ਉਹ ਸਰੀਏ ਨੇ ਖਿੱਚਣ ਦੇਣਾ।
ਨਾ ਨਾ, ਉਹ ਨਹੀਂ ਹੈ, ਉਹ ਤਾਂ ਦੂਈ ਕੇਬਲ, ਉਹ ਤਾਂ ਫਾਲਤੂ ਬੰਨੀ ਵੀ ਹੋਈ ਆ ਕੱਪੜੇ ਪਾਉਣੇ ਨੂੰ।
ਵਾਹ, ਵੜ ਦਈਏ, ਵੜਦੇ ਸਾਲੀ ਇੱਥੇ ਹੀ।
ਵੜ ਦੋ, ਵੜ ਦੋ ਉਹ ਤਾਂ। ਇਹ ਤਾਂ ਕੱਪੜੇ ਵਾਲੀ ਆ।
ਖਿੱਚ ਦੇ ਦੋਹੇ ਸਰੀਏ ਆ ਜਾਣੇ ਤੇਰੇ ਇੱਧਰ ਨੂੰ, ਖਿੱਚ ਲੈ ਦੋਹੇ।
ਸਰੀ ਕੱਢ ਦੋ।
ਆਹ ਸਰੀਆ ਚੱਕ ਲੈ ਉੱਪਰ, ਉੱਪਰ ਚੱਕ ਲੈ ਦੂਆ। ਕੱਢ ਦੇ ਸਾਲੇ ਦੋਹਾਂ ਨੂੰ ਇੱਧਰ। ਹੌਲੀ ਹੌਲੀ ਹੌਲੀ, ਆਰਾਮ ਗੱਲ।
ਪੱਥਰੇ ਦੇ ਖੜਾੜੀ ਬਈ। ਕਮਰਾ ਦਾ ਕਰਤਾ ਖਾਲੀ। ਕਮਰਾ ਕਰਤੇ ਹਨ ਖਾਲੀ।
ਵਧੀਆ।
ਔਖਾ ਨਿਕਲਦਾ ਸਾਰੀ ਆ। ਅੱਛਾ। ਹੂੰ। ਚਲੋ ਜੀ, ਸਾਡੀ ਪੁਰਾਣੀ ਕੰਧ ਨਿਕਲ ਗਈ।
ਹਾਂ,
ਸਿਮਰਨ ਕੁਛ ਲਿਖਿਆ ਹੋਇਆ ਵਾ।
ਲਿਖਿਆ ਹੋਇਆ।
ਸਿਮਰਨ ਨੰਨਾ ਪਾਇਆ ਵਾ ਹੋਣਾ। ਹੂੰ। ਉਹ ਆ ਸਾਹਮਣੇ ਤਾਏ ਦਾ ਮੁੰਡਾ ਸਿਮਰਨ, ਉਹਨੇ ਲਿਖਤਾ ਹੋਣਾ।
ਬਾਹਰ ਉਹਦੇ ਨਾਲ ਆਈ ਹੈ, ਉਹਦੇ ਨਾਲ ਲਿਖਿਆ ਸਿਮਰਨ। ਥੱਲੇ ਥੱਲੇ ਕਰਕੇ ਆਉਂਦਾ ਬੰਦਾ।
ਹੂੰ। ਆਹ ਕੰਧ ਸਾਰੀ ਨਵੀਂ ਆ, ਢਾਹ ਹੋ ਜਾਣੀ ਹੈ, ਬਾਅਦ ਚ ਢਾਵਾਂਗੇ ਇੰਨੀ।
ਲੈ ਹੁਣ ਵੀਰ ਜੀ ਦੇ ਬੰਨਣ ਲੱਗੀ ਲੱਗੀ ਹੈ। ਉਹਦੇ ਬੰਨ ਤੇ ਉਹਦੇ ਬੰਨ ਦੇ, ਇੱਕ ਦੂਜੇ ਦੀ ਰੱਖਿਆ ਕਰਿਓ। ਆ ਗਿਆ, ਆ ਗਿਆ ਬਸ। ਗੱਡੀ
ਘੁੰਗਰੂ।
ਚੱਲ ਦੇਖ। ਮੰਮਾ ਵਾਸਤੇ ਕੰਗਣਾ ਲਿਆਈ ਤੀ।
ਹੂੰ। ਓਏ ਪਰੀ ਆ ਗਈ। ਪਰੀ ਦਾ ਹੁਣ ਨਵਾਂ ਘਰ ਬਣੂਗਾ। ਕਿੱਥੇ ਬਣਾਉਣਾ ਦਸ? ਕਮਰਾ ਕਿਹੜੇ ਪਾਸੇ ਪਾਉਣਾ ਦਾ ਆਪਣਾ? ਕਿੱਥੇ, ਕਿਹੜੇ ਪਾਸੇ? ਉਹਦੇ ਜਗ੍ਹਾ ਦੱਸਤੀ ਤੈਨੂੰ। ਆਹ ਖੁੰਝੇ ਰੱਖਣਾ, ਉਹ ਖੁੰਝੇ ਰੱਖਣਾ ਕਿ ਉਹ ਖੁੰਝੇ ਰੱਖਣਾ? ਉਹ ਖੁੰਝੇ, ਵਾਹ ਠੀਕ ਹੈ। ਆ ਸਾਡਾ ਬਾਈ। ਤੈਂ ਕਿਹੜੇ ਪਾਸੇ? ਤੇਰਾ ਤੇਰਾ ਤਾਂ ਮੇਰੇ ਨਾਲ ਆ।
ਟੈਰਿਸ।
ਟੈਰਸ, ਵਾਹ ਠੀਕ ਹੈ।
ਹਮ, ਛੱਤ ਪਰ ਰਹੂੰਗਾ।
ਅੰਦਰ ਨਾ ਧਿਆਨ ਨਾਲ ਜਾਈਂ, ਠੀਕ ਆ? ਦੇਖ ਲੈ, ਖੜਦਾ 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 ਖੜਦਾ। ਉਹ ਸਰੀਏ ਨਿਕਲ ਇੱਧਰ ਬਾਹਰ ਆ ਜਾ। ਤੇ ਲੋ ਜੀ, ਹੁਣ ਚੱਲੇ ਸਿੰਮੇ ਵੀਰੇ ਰਾਂ ਦੇ ਘਰਾਂ। ਸਿੰਮਾ ਵੀਰਾ ਤਾਂ ਬਾਹਰ ਗਿਆ ਵਾ, ਉਹਨੂੰ ਕੁਰੀਅਰ ਕਰ ਦੂੰਗੇ, ਠੀਕ ਹੈ? ਘਰਾਂ ਫੜਾ ਦਿੰਦੇ ਚੱਲ ਉਹਨਾਂ ਦੇ। ਤੇ ਆਪਣਾ ਸਰੀਆ ਦੇਖੋ ਗਲੀ ਚ ਲਾਦਾ ਹੈ ਨਾ, ਹੁਣ ਉਰੇ ਤੋਂ ਚੱਕਣਾ ਸੌਖਾ। ਚੱਲ ਵੀ ਚੱਲ। ਬੜੀ ਮਾਂ ਹੈ ਨਹੀਂ, ਛੋਟੀ ਮਾਂ, ਚੱਲ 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 ਚੱਲ। ਪਰੀ ਆਈ, ਪਰੀ
ਪਰੀ ਪ੍ਰੀਤ, ਪਰੀ ਪ੍ਰੀਤ, ਪਰੀ ਪ੍ਰੀਤ ਲੱਕੜੀ ਲਗਾਈ ਪਰੀ ਪ੍ਰੀਤ।
ਰੱਖ ਰੱਖੜੀਆਂ ਲੈ ਕੇ ਆਈ ਆ। ਹੂੰ ਹੂੰ
ਅੱਛਾ, ਸਤਿ ਸ੍ਰੀ ਅਕਾਲ ਜੀ। ਬਸ ਬੈਠੋ। ਹੋਰ ਕਿਆ ਸੇਵਾ ਕਰੀਏ ਤੁਹਾਡੀ?
ਹੂੰ।
ਚਾਹ ਪਾਣੀ? ਅੱਛਾ, ਆਪ ਸਾਰਿਆਂ ਨੂੰ ਲੈ ਕੇ ਆ ਗਏ। ਅੱਛਾ, ਬੜੀ ਮਾਮੀ ਕਰਦੇ ਤਾਂ ਕਰ ਮੇਰੇ ਲੜਨਾ ਕਾਹਦਾ, ਲੜਨਾ ਕਾਹਦਾ ਮੇਰੇ ਉਹ ਕਿਤਾਬ ਖੇਲਣਾ ਬੈਠ ਜਾ ਪੁੱਤਾ ਜਾ ਕੁਰਸੀ ਪਰ।
ਹੂੰ। ਹੁਣ ਕਿਤੇ ਜਾਣਾ ਪਰੀ? ਕਰਨ ਦੇ ਘਰ।
ਹਾਂਜੀ।
ਹੁਣ ਜਾਣਾ ਕਰਨ ਦੇ ਰੱਖੜੀਆਂ ਬੰਨਣ। ਉੱਧਰ ਗਈ, ਚੱਲ ਚੱਲੀ।
ਚਲੋ ਵੀ ਕਰਨਾ ਹੀ ਲੱਗੇ ਵੀ ਸਕੂਲ। ਸ਼ੁਭਨੀ ਦੀ
ਸ਼ੁਭ ਵੀ ਗਈ ਵੀ ਨਾਨਕਿਆਂ ਨੂੰ।
ਉਹ ਨਾਨਕੇ।
ਹਾਂ।
ਚਲ ਕੋਈ ਨਹੀਂ।
ਠੀਕ ਹੈ ਜੀ।
ਹੂੰ।
ਕਿਹਦਾ ਨਾਮ ਕਿਆ ਥਾ?
ਕਰਨ।
ਕਰਨ ਨਹੀਂ, ਕਰਨ ਵਾਸਤੇ।
ਵਿੱਕੀ ਐਚ ਵਾਸਤੇ।
ਕਰਨ ਵਾਸਤੇ ਇਹ ਹੈ, ਠੀਕ ਹੈ।
ਵਿੱਕੀ
ਵਿੱਕੀ ਐਚ।
ਚਾਚੇ ਨੂੰ ਹੋ ਗਈ।
ਆ ਪਾਪਾ ਨੂੰ।
ਆਪਣੇ ਪਾਪਾ ਨੂੰ ਹੋ ਗਈ।
ਇਹ ਐਕਸਟਰਾ ਦੇ ਦੇ।
ਮੈਨੂੰ ਮੈਨੂੰ ਨਹੀਂ ਲੈ ਕੇ ਆਈ।
ਮੇਰੇ ਵਾਸਤੇ ਯਾਰ, ਮੇਰੇ
ਆਹ ਯਾਰ, ਆਹ ਤੂੰ ਮੇਰੇ ਬੰਨ ਆਲੀ, ਮੇਰੇ ਬੰਨ ਤੂੰ ਆਲੀ, ਤੂੰ ਮੇਰੇ ਬੰਨ।
ਰੱਖ ਲਾ ਲੈਂਦਾ।
ਇਹ ਮੈਂ ਇਹਦੇ ਬੰਨਣੀ ਚਾਹੀਦੀ ਸੀ। ਤੂੰ ਬੰਨੇ ਮੇਰੇ, ਇਹਦੇ ਮੈਂ ਮੇਰੇ ਬੰਨੂਗੀ। ਇਹਨਾਂ ਨੇ ਚੱਲ ਜਾਣਾ ਅੱਜ।
ਇਹ ਨਾ ਰਹਿਣ ਦੇ ਪੁੱਤ, ਤੱਕ ਨਹੀਂ ਖੁੱਲਦੀ ਜੇ ਇਹਨਾਂ ਦੇ ਬੰਦੇ
ਖੁੱਲ ਗਈ, ਖੁੱਲ ਗਈ।
ਖੁੱਲ ਗਈ।
ਮੈਨੂੰ ਇਹ ਸੋਹਣੀ ਲੱਗੀ। ਤੂੰ ਜਾਨੂ ਆ ਬੰਦ ਤਾਈ ਦੇ ਆਪਣੀ।
ਮੁੜ ਜਾਣਾ ਅੱਜੇ ਤਾਂ।
ਹਾਂਜੀ, ਬਸ ਸਾਰਿਆਂ ਨੂੰ ਰੱਖੜੀ ਬੰਨ ਕੇ।
ਅੱਛਾ, ਚੱਲ ਕੋਈ।
ਗੱਟ ਡਬਲੇ ਦੇ ਦੇ, ਖੁੱਲੇ ਨਾ।
ਕੋਈ
ਮੇਰੇ
ਆਖੜਾ ਦਿੱਤਾ।
ਬੰਦੇ ਪਹਿਲਾਂ, ਚੱਲ ਵਾਹ, ਉਹ ਕਰ ਦਿੰਦੇ।
Thank you.
ਰਸਗੁੱਲੇ।
ਬਾਬਾ ਜੀ ਕਰੇ ਤੇਰੇ ਸਾਰੇ ਮਨੋਕਾਮਨਾਵਾਂ ਪੂਰੀਆਂ ਹੋਣ।
ਰਸ਼ੀਆ ਦੀ ਬੈਸਟ ਸਿੰਗਰ।
ਜੇ ਤੂੰ ਚਾਹੁੰਦੀ ਐ ਮਹਿਕ ਦੀ ਕਟਾਈ ਹੋਵੇ, ਉਹ ਵੀ ਹੋਊਗੀ। ਕਿੰਮੀ ਦੀ ਕਟਾਈ ਹੋਵੇ, ਉਹ ਵੀ ਹੋਊਗੀ।
ਹਾਂ, ਕਹ ਵੀ ਜੈਸਮੀਨ ਕਰ ਇੱਕ।
ਸਾਰੇ ਮੇਰੇ, thank you.
ਉਧਰ ਵੀ ਖਿਲਾ ਦੇ।
ਯਾਰ।
ਕੋਈ ਨੀ।
ਚਲੋ ਬਈ।
ਮੇਰਾ ਤੇ ਮਹਿਕ ਦਾ ਤਿਉਹਾਰ ਦੇਖਣ ਲਈ ਤੁਸੀਂ ਮੇਰੇ ਚੈਨਲ ਤੇ ਪਹੁੰਚਿਓ ਛੇਤੀ ਤੋਂ ਛੇਤੀ, ਅਸੀਂ ਉੱਥੇ ਅਪਲੋਡ ਕਰਾਂਗੇ ਵੀਡੀਓ।
ਨਹੀਂ, ਚੌਦਾਂ ਦਾ ਕਰਨਾ ਜਸ਼ਨ ਦਾ ਚੌਦਾਂ ਦਾ।
ਚੌਦਾਂ ਦਾ ਨਹੀਂ ਹੋਊਗਾ ਕਰਨ ਦਾ।
ਨਹੀਂ, ਤੇਰਾਂ ਦਾ ਵਿਆਹ, ਚੌਦਾਂ ਦਾ।
ਤੇਰਾਂ ਦਾ ਵੀਰਾ ਸਾਡੇ ਕੋਲ ਛੱਡਿਆ ਜਾਂਦਾ ਤੈਨੂੰ, ਆਪ ਦਰਵਾਜ਼ਾ ਟੱਪ ਕੇ ਭੱਜੇ ਹੁੰਦਾ ਤਾ। ਅਜੇ ਪੁੱਤ ਤੇ ਬਈ ਇੱਕ ਵਾਰ ਮੈਨੂੰ ਜੀ ਦੱਸਿਆ, ਕਹਿੰਦੀ ਉੱਥੇ ਨਾ ਚਲੀ ਗਿਆ, ਅਹ ਕਹਿੰਦੀ ਮੰਮੀ ਨੇ ਕੀ ਕਹਿੰਦੀ ਬਈ ਮਨਪ੍ਰੀਤ ਮੈਂ ਕਿਹਾ ਛੋਟੇ ਜਿਹੇ ਹੁੰਦੇ ਸਰਬਜੀਤ ਦੇ ਘਰ ਆ। ਕਹਿੰਦੀ ਮੰਮੀ ਆਪਣੀ ਸੁੱਤੀ ਪਈ, ਕਹਿੰਦੀ ਮੈਂ ਵਿਚਾਰਾ ਲੈਟਰਿੰਗ ਕਰੀ ਬੈਠਾ ਆਪਣੇ ਆਪ ਉਹਦੇ ਪਾ ਖੇਲੇ।
ਰੇਤੇ ਦੀ ਢੇਰੀ ਪਰ।
ਤੇ ਮੇਰੇ ਤਾਂ ਵਿਆਹ ਨਹੀਂ ਹੋਇਆ, ਬਾਅਦ ਚ ਦੱਸਿਆ ਮੇਰੇ ਵਿਆਹ ਨੂੰ ਤਾਂ ਫਿਰ ਮੈਂ ਕਹਿੰਦਾ ਕਿ ਬੱਚਾ ਆਪਣੇ ਹੱਥ 'ਚ ਆ ਜਾਂਦਾ, ਕਹਿੰਦਾ ਮੈਂ ਖਾਣਾ।
ਮਨਸੁਖ ਮੈਨੂੰ ਰਸਤੇ 'ਚ ਕਹਿੰਦਾ ਕਹਿੰਦਾ ਮੰਮਾ ਭੂਈਆਂ ਵੀ ਅਹ ਭਤੀਜਿਆਂ ਦੇ ਬੰਨ੍ਹਦੇ ਤੇ ਭੈਣਾਂ ਬੰਨ੍ਹਦੀ ਹੁੰਦੀ ਆ ਕਰ ਸਾਰਾ ਬੁੱਕਾ ਖੋਲ ਆ।
ਸਾਰਾ ਹੀ ਪਾਤਾ।
ਕੋਈ ਨਾ, ਕਹਿੰਦਾ ਮੰਮਾ ਭੂਆ ਤਾਂ ਬੰਨ੍ਹਦੀਆਂ ਨਹੀਂ ਹੁੰਦੀਆਂ। ਮੈਂ ਕੋਈ ਨਾ, ਭਤੀਜੇ ਲਾਡਲੇ ਜ਼ਿਆਦਾ ਹੁੰਦੇ ਆ।
ਭੂਆ ਭਤੀਜੇ ਚੱਲਦੇ ਆ ਸਾਰੇ।
ਸਾਡਾ ਤਾਂ ਆਹੀ ਤਾਂ ਪਹਿਲਾਂ ਵਿਚਾਰਾ ਆ ਤਾਂ ਦੂਏ ਦਾ ਟੀਣੇ ਮੀਣੇ ਜੇ ਬਾਅਦ 'ਚ ਆਏ ਆ।
ਸਭ ਤੇ ਹੀ ਲੱਡੂ ਪਾਉਂਦੀ ਭੂਆ।
ਹੋਰ।
ਇੱਧਰ ਆਹ ਮਾਮਾ।
ਹਾਂ ਮਾਮੇ।
ਇਹ ਮਾਮਾ ਲੱਗਦਾ ਇਹਨਾਂ ਦਾ।
ਤੁਸੀਂ ਅੱਜ ਪੁੱਤ ਰਹਿ ਜਾਓ।
ਨਾ, ਦਾਦੀ ਨੇ ਜਾਣਾ ਹੈ।
ਕਿੱਥੇ ਜਾਣਾ ਦਾਦੀ ਨੇ?
ਫਿਰ ਅੱਜ ਅਸੀਂ ਹੁਣ ਜਾਣਾ ਪੈਣਾ, ਦਾਦੀ ਨੇ ਮਿਲ ਉਧਰ ਜਾਣਾ ਤੈੜੂ ਵੱਲ ਨੂੰ ਰੱਖੜੀਆਂ ਬੰਨਣ।
ਹਾਂ।
ਫਿਰ ਦਾਦੀ ਨੇ ਕੱਲ ਨੂੰ ਉੱਥੇ ਰਹਿਣਾ ਹੈ।
ਹਾਂ।
ਫਿਰ ਜੇ ਦਾਦੀ ਕੱਲ ਗਈ, ਫਿਰ ਉੱਥੇ ਪਰਸੋਂ ਪਰਸੋਂ ਨੂੰ ਆਉਂਗੀ, ਪਰਸੋਂ ਨੂੰ ਪ੍ਰੀਤ ਉਹਨਾਂ ਨੇ ਆਣਾ ਹੈ। ਜਾਨੂੰ ਦਾਦੀ ਨੇ ਉਹ ਇੱਥੇ ਪਹੁੰਚਣਾ, ਪ੍ਰੀਤ ਉਹਨਾਂ ਨੇ ਰਵਾਨਾ ਹੋ ਜਾਣਾ ਹੈ। ਇਹ ਤਾਂ ਪੰਗਾ ਏ।
ਚਾਰ ਦਿਨ ਹੋ ਗਏ ਲਗਾਤਾਰ ਚੱਲਦੇ ਨੂੰ।
ਮੰਮੀ ਵੀ ਆਹ ਗੱਲ ਕਹਿੰਦੀ ਸੀ, ਨਹੀਂ ਵੀਡੀਓ ਕਹੀ ਦੀਦੀ।
ਇਹ ਚਾਰ ਦਿਨ ਹੋ ਗਏ ਚੱਲਦੇ ਨੂੰ।
ਹੈ ਦੁਬਾਰਾ ਕਹੀ ਦੀਦੀ ਫਿਰ।
ਸੌਸ ਨਹੀਂ ਲੈਣੇ।
ਹੁਣ ਖਾ ਪੀ ਕੇ ਕਿਤੇ ਜਾਣਾ ਰੱਖੜੀ ਮੈਨੂੰ? ਅਮਨਾਚੇ ਦੇ, ਅਮਨਾਚੇ ਤੇ ਪੰਮੂ ਦੇ। ਪੰਮੂ ਵੀ ਸ਼ਾਇਦ ਆਇਆ ਹੋਣਾ ਘਰਾਂ ਤੇ ਅਮਨਾਚਾ ਤਾਂ ਹੋਊਗਾ ਘਰਾਂ ਸ਼ਾਇਦ। ਚੱਲ ਦੇਖਦੇ ਜਾ ਕੇ।
ਆ ਜਾ ਬਈ, ਬਹਿ ਜਾ ਬਈ, ਬਹਿ ਜਾ, ਆ ਜਾ।
ਲੈ ਬੰਦ ਏ।
ਆ ਜਾ ਬਈ। ਬੈਠ ਬਈ ਮਹਿਕ, ਆ ਜਾ, ਆ ਜਾ। ਪਹਿਲਾਂ ਇੱਧਰ ਨੂੰ ਖੜ ਪੁੱਤ, ਸਾਹਮਣੇ ਨੂੰ ਖੜ।
ਸਾਹਮਣੇ ਆ ਜਾ ਇਹ, ਇੱਧਰ ਨੂੰ ਆ ਇਹ।
ਇਹ ਆ ਲੈ। ਬੈਠ ਬਈ।
ਆਹ ਬਣਾਉਂਦਾ।
ਹਾਂ, ਪਰੀ ਆਈ ਹੈ ਬਹੁਤ ਦੇਰ ਬਾਅਦ ਸਾਡੇ ਘਰ ਹੈਂ। ਦੇ ਦੇ ਪੁੱਤ, ਪੁੱਤ ਪੱਕੀ ਉਹ ਗੱਠ ਦੇ ਦੇ, ਹੁਣ ਨਹੀਂ ਖੋਲਣੀ ਇਹ। ਦੇ ਦੇ ਪੱਕੀ ਉਹ ਗੱਠ ਬਸ ਆ ਜਾ।
ਹੂੰ ਹੂੰ।
ਹਾਂ, ਆ ਜਾ ਹੁਣ ਪਿਆਰ ਲੈ ਲੈ, ਆ ਜਾ। ਇਹ ਹਾਂ, thank you.
Welcome.
ਉਧਰ ਬੰਦ ਏ।
ਆਓ ਬੰਨ ਬਈ ਚਾਚੇ ਦੇ।
ਲੈ।
ਲੈ ਬਾਈ, ਆ ਜਾ।
ਕਿੱਧਰ ਨੂੰ ਟਾਉਂ?
ਚੱਲ ਠੀਕ ਹੈ। ਨਾ।
ਚਲੋ ਮੂੰਹ ਮਿੱਠਾ ਕਰਾ ਦੇ।
ਲਓ ਜੀ।
ਹੂੰ।
ਪੰਮੀ, ਆ ਜਾ, ਬਹਿ ਜਾ ਹੁਣ, ਆ ਜਾ ਇੱਧਰ ਨੂੰ। ਹਾਂ, ਬਹਿ ਜਾ ਉਹਨਾਂ ਕੋਲ।
ਚੰਗਾ ਵਾਲੀ ਆਸ਼ੀਰਵਾਦ ਦਿੰਦਾ ਉੱਪਰ।
ਇਹਦੀ ਮਿੰਟ ਤੇ ਕਰੂੰਗਾ ਵੀ ਚੱਲ ਲੈ ਜਾ।
ਆਉਣਾ ਹੁਣ ਮੈਂ ਘੁੰਮਣ, ਛੁੱਟੀਆਂ ਆਣੇ, ਮੈਂ ਘੁੰਮਣ ਆਉਂਗਾ।
ਹੈਂ?
ਹਾਂ, ਆ ਜੀ, ਆ ਜੀ, ਜ਼ਰੂਰ ਆਈ।
ਕਿੱਥੇ?
ਨਾ ਜੀਰਕਪੁਰ ਆਉਂਗਾ
ਐਵੇਂ ਤਾਂ ਕਹਿੰਦੇ ਅੱਜ ਹੀ ਆ ਜਾ।
ਆ ਜੀ, ਆ ਜਾ।
ਮੈਂ।
ਹੁਣ ਤਾਂ ਕਾਲਜ ਖੁੱਲ ਗਏ।
ਠੀਕ। ਚੰਗਾ ਦੀਦੀ।
ਚੱਲ ਠੀਕ।
ਕਿੰਨੀ ਗਰਮੀ ਹੋ ਗਰਮੀ ਹੈ ਨਾ, ਮੀਂਹ ਆ ਗਿਆ। ਦੇਖੀ, ਅਸੀਂ ਉੱਥੇ ਚਲੀ ਜਾਣਾ, ਜਿਹੜੇ ਕੰਮ ਰੁਕ ਜਾਣਾ, ਨਾਲੇ ਮੀਂਹ ਆ।
ਹੂੰ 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 ਹੂੰ।
ਹੂੰ। ਠੀਕ ਹੈ, ਤਾਂ ਪਾਣੀ ਦੀ ਫਿਰ ਬੋਤਲ ਬਣਾਉਣੀ
ਲੈ ਆ, ਭਰ ਦਵਾਂ।
ਚੱਲ ਨਹੀਂ, ਰਹਿਣ ਦੇ ਕੋਈ। ਚਲ ਠੀਕ ਹੈ, ਬਾਏ।
ਠੀਕ ਹੈ ਜੀ।
ਚੰਗਾ, ਬਾਏ।
ਚਲੋ ਬਈ, ਹੁਣ ਸਾਰੇ ਲੰਘ ਗਏ, ਹੁਣ ਸਾਡਾ ਜੀ ਨਹੀਂ ਲੱਗਣਾ। ਵੈਸੇ ਅੱਜ ਸ਼ਾਇਦ ਰਮਨ ਦੀਦੀ ਨੇ ਵੀ ਆ ਜਾਣਾ, ਉਹਦੇ ਨਾਲ ਸੋਹਣੀਆਂ ਰੌਣਕਾਂ ਲੱਗ ਜਾਣੀਆਂ ਰਮਨ ਦੀਦੀ ਨਾਲ। ਤੇ ਹੁਣ ਦੇਖਦੇ ਬਈ, ਬੱਦਲ ਦਾ ਆ ਗਿਆ ਅੱਜ ਫੇਰ, ਹੋਰ ਇੱਕ ਬੱਦਲ ਆ ਜਾਂਦਾ, ਕਦੇ ਲੰਘ ਜਾਂਦਾ, ਠੰਡੀ ਹਵਾ ਕਰਤੀ। ਕਿ ਹੁਣ ਦੇਖਦੇ ਅੱਜ ਤਾਂ ਇਹ ਹੁਣ ਉੱਪਰ ਸਾਰਾ ਸਰੀਆ ਚੱਕਤਾ, ਇੱਕ ਕਮਰਾ ਦੇੜਤਾ ਉਹਨਾਂ ਨੇ, ਹੁਣ ਹੌਲੀ ਹੌਲੀ ਕੰਮ ਚੱਲੂਗਾ। ਤੇ ਹੁਣ ਕੱਲ੍ਹ ਨੂੰ ਜਾਂ ਅੱਜ ਸ਼ਾਮ ਨੂੰ ਮੰਮੀ ਜੀ ਨੇ ਵੀ ਜਾਣਾ ਨਾਨਕੇ, ਨਾਨਕੇ ਦੇ ਸ਼ਾਮ ਨੂੰ ਜਾ ਕੇ ਸਵੇਰੇ ਸਾਜਰੇ ਮੁੜ ਆਉਣਾ ਮਿਸਤਰੀਆਂ ਦੇ ਪਹਿਲਾਂ ਪਹਿਲਾਂ। ਉਰੇ ਫਿਰ ਕੰਮ ਦਾ ਔਖਾ ਹੋ ਜਾਂਦਾ, ਪਾਣੀ ਪੂਣੀ ਦੇਖਣਾ ਪੈਂਦਾ। ਦਿਖਾਉਂਦੇ ਹੁਣ ਤਾਂ ਹਲੇ ਛੁੱਟੀ ਪਾ ਗਏ, ਛੁੱਟੀ ਕਾਹਨੂੰ ਦੋ ਵ- ਨਾ ਇੱਕ ਵੱਜ ਗਿਆ, ਮਿਸਤਰੀ ਤਾਂ ਲੰਘ ਗਏ ਘਰ, ਹੁਣ ਦੋ ਕੁ ਵਜੇ ਆਉਂਗੇ, ਫੇਰ ਕੰਮ ਖਿੱਚੂਗੇ ਤੇਜ਼ ਐਨ ਸਪੀਡ ਨਾਲ। ਲੈਂਟਰ ਦੇ ਕੰਮ ਔਖਾ ਸੀਗਾ, ਲੈਂਟਰ ਤੋੜਨਾ ਪੈਂਦਾ ਤਾਂ ਹੁਣ ਇੱਟਾਂ ਤਾਂ ਨਾਲ ਦੀ ਨਾਲ ਟੁੱਟੀ ਜਾਂਦੀਆਂ। ਸਮਝ ਲਓ ਦੋ ਦਿਨ 'ਚ ਹੁਣ ਨਿਬੜ ਜਾਊਗਾ। ਅੱਜ ਅੱਜ ਵੀ ਅੱਧੀ ਦਿਹਾੜੀ ਲੈਂਟਰ 'ਤੇ ਲੱਗ ਗਈ ਸਮਝ ਲਓ। ਹੋਰ ਹੁਣ ਦੇਖ ਲਓ, ਇੱਕ ਦੋ ਤਿੰਨ, ਇੱਕ ਦਿਨ ਪਹਿਲਾਂ, ਅੱਜ ਚੌਥਾ ਦਿਨ ਦਾ, ਚੌਥੇ ਦਿਨ 'ਚ ਲੈਂਟਰ ਪੂਰਾ ਕੰਪਲੀਟ ਹੋਇਆ ਵਿਦ ਸਰੀਆ ਨਾਲ, ਸਰੀਆ ਕੱਢ ਕੇ। ਲੈਂਟਰ ਨੂੰ ਚਾਰ ਦਿਨ ਲੱਗੇ ਮੰਮੀ ਪੂਰੇ।
ਚਾਰ ਦਿਨ ਲੱਗ ਗਏ।
ਅੱਜ ਉਤਰਿਆ, ਅੱਜ ਵੀ ਦੁਪਹਿਰ ਨੂੰ ਉਤਰਿਆ ਲੈਂਟਰ ਪੂਰਾ ਸਮਝ ਲਓ ਸਰੀਆ ਮਿਲਾ ਕੇ।
ਹਾਂ।
ਹੁਣ ਕੰਧਾਂ ਕੰਧਾਂ ਦੇਣ ਲੱਗੂਗੇ ਉਹ ਫਿਰ। ਹੁਣ ਲੈਂਟਰ ਧੜ ਗਿਆ, ਬ- ਹੁਣ ਪਤਾ ਨਹੀਂ ਲੱਗਣਾ ਕਦ ਥੱਲੇ ਤੱਕ ਪਹੁੰਚ ਜਾਣਾ ਉਹਨਾਂ ਨੇ, ਕਿਉਂਕਿ ਥੱਲੇ ਵੀ ਗੱਡ ਰਹੇ ਆ, ਉਹ ਵੀ ਮਿੰਟੋ ਸਕਿੰਟੀ ਬਸ।
ਹਾਂ।
ਉਹ ਇੱਕ ਅੱਧੇ ਇੱਕ ਦਿਨ 'ਚ ਨਾ ਥੱਲੇ ਵਾਲਾ ਕਮਰਾ ਕਰ ਦੇਣਾ ਲੈਂਟਰ ਸਾਹਿਬ, ਦੇਖ ਲਓ ਬਾਲੇ ਵਾਲਾ ਇੱਕ ਦਿਨ 'ਚ ਕਰ ਦੇਣਾ ਉਹ ਵੀ।
ਹਾਂ।
ਬਸ ਦੇਖਦੇ ਹੁਣ ਬਾਕੀ ਬਾਈ। ਉਹ ਲੈਂਟਰ ਵਾਲੇ ਵੀ ਐਂ ਕਰੋਗੇ ਮੰਮੀ, ਨਾਲੇ ਟਰਾਲੀ ਖੜਾ ਦੂੰਗੇ, ਟਰਾਲੀ ਦੇ ਵਿੱਚੇ ਗੇਰ ਦੂੰਗੇ, ਠੀਕ ਹੈ, ਉਦਣ ਵਾਂਗਣਾ ਹੀ ਫਿਰ ਵਿੱਚ ਥੱਲੇ ਨਹੀਂ ਗਿਰੂਗਾ, ਫਿਰ ਨਿਊਆਂ ਪੱਟਣੀਆਂ ਔਖੀਆਂ ਹੋ ਜਾਣੀਆਂ।
ਹਾਂ। ਹਾਂ, ਨਾਲੇ ਨਾਲੇ।
ਤੇ ਹੁਣ ਦੇਖਦੇ ਮਿਸਤਰੀ ਕਰ ਦਿੰਦੇ ਤੇ ਅੱਜ ਦੇਖਦੇ ਕਿੰਨਾ ਕੰਮ ਨਿਬੇੜ ਕੇ ਜਾਂਦੇ ਆ।
ਹੁਣ ਬਣਾ ਵੀਡੀਓ ਤੇ ਖੁੱਲਦੀ ਆਟੋਮੈਟਿਕ ਸੈਂਟਰ ਲਾ ਕਿੰਨੇ ਪੱਲੇ ਲੱਗ ਲੱਗ।
ਇਹ ਗਿਰੀਆਂ।
ਆ ਜਗਾੜ ਵੀ ਚੱਕ ਦੇ। ਚਲਾ ਢੇੜ ਲੈਣਾ ਕਰ ਲਾ ਦੂਜਾ ਕਰ।
ਲੋ, ਇਹ ਕਮਰਾ ਸਾਰਾ ਖਿਲਾਰ ਕੇ ਰੱਖਦਾ। ਉੱਧਰ ਵੀ ਜਾਊਂਗੇ। ਟਾਕੀਆਂ ਸਾਡੀਆਂ ਬੋਦੀਆਂ ਹੀ ਪਈਆਂ, ਉਹ ਦੇਖੋ, ਦੜਮ ਦੇ ਗਿਰ ਜਾਣੇ। ਉੱਧਰ ਚੱਲਦੀ ਸੱਟ ਪੂਰੀ ਐਨ, ਤੇ ਉਹ ਉੱਧਰ ਉੱਪਰ ਚੜੇ ਹੋਏ ਬਈ। ਉੱਪਰ ਭਾਰ ਇੰਨਾ ਹੋ ਗਿਆ, ਆਹ ਦੇਖੋ ਤਣਕ ਬਈ, ਭਾਰ ਪੈਣ ਕਰਕੇ ਆਹ ਦੇਖੋ ਇਹ ਵੀ ਟੁੱਟਣ ਲੱਗ ਗਿਆ। ਆਹ ਬਾਲਾ ਵੀ ਟੁ- ਤੜਕ ਗਿਆ ਖਾਸਾ ਹੀ। ਆਹ ਸਾਡੇ ਇੱਟਾਂ ਪਈਆਂ ਪਈਆਂ, ਇੱਟਾਂ ਵੀ ਤੜਕ ਗਈਆਂ ਥੋੜ੍ਹੀਆਂ ਜਿਹੀਆਂ। ਬਾਕੀ ਹੁਣ ਦੇਖਦੇ, ਵੈਸੇ ਉਹ ਕਹਿੰਦੇ ਉਹਨਾਂ ਨੂੰ ਪਤਾ, ਕਹਿੰਦੇ ਨਹੀਂ ਟੁੱਟਦੀਆਂ, ਕਹਿੰਦੇ ਟੁੱਟ ਲਿਆ ਕਹਿੰਦਾ ਸਾਰੇ ਇਕੱਠੇ ਹੀ ਟੁੱਟ ਜਾਣਾ ਤਾਂ ਹੁਣ ਨੂੰ। ਉਹ ਕਹਿੰਦਾ ਇੱਕ ਝਟਕਾ ਜਿਹਾ ਵੱਜਿਆ ਨਾ ਤਾਂ ਮਾੜਾ ਜਿਹਾ ਉਹ ਟੁੱਟਿਆ, ਨਹੀਂ ਉਹ ਨਹੀਂ ਕਹਿੰਦੇ ਟੁੱਟਿਆ। ਗਿਰਿਆ ਵੀ ਵੈਸੇ ਥੱਲੇ ਸਮਾਨ ਅੱਧਾ।
ਇਹ ਆ ਤਿੜ ਗਿਆ ਮੈਂ ਕਿਹਾ ਆ ਬਾਲਾ ਤਿੜ ਗਿਆ।
ਹਾਂ, ਉਹੀ ਕਹਿੰਦਾ ਔਰ ਬਾਲਾ ਤੜਕੇ ਔਰ ਇੱਟਾਂ ਵੀ ਤੜਕ ਗਈਆਂ ਦੇਖੋ।
ਹਾਂ, ਇੱਧਰ ਆ ਜਾ, ਬਾਹਰ ਆ ਜਾ, ਬਾਹਰ ਆ ਜਾ, ਬਾਹਰ।
ਹਾਂਜੀ ਹਾਂਜੀ।